ਦਾ ਲਾਲ ਮੁਕਾਬਲਾ ਬਲਵੀਰ ਨਾਰੰਗਵਾਲ, ਸਰਬਜੀਤ ਨਾਰੰਗਵਾਲ, ਅਮਨਾ ਨਾਰੰਗਵਾਲ ਦਾ ਕੁੱਤਾ ਜੈਡ ਬਲੈਕ ਕਾਲਾ ਚਿੱਟੇ ਪੱਟੇ 'ਚ। ਤਿੰਨ ਨੰਬਰ ਜੱਸਾ ਯੂ ਐਸ ਏ, ਹਰਜੀਤ ਅਟਾਲਾ, ਬਿੱਲਾ ਅੰਬਾਲਾ ਦਾ ਕੁੱਤਾ ਡਬਲਯੂ ਨੌਂ ਸੌ ਕਾਲਾ ਪੱਟਾ ਲਾਲ ਮੁਕਾਬਲਾ ਬੇਬੀ ਸਿੱਧੂ, ਸੰਘਾ ਬ੍ਰਦਰ ਰਾਜੂ ਡਾਲਾ ਦੀ ਕੁੱਤੀ ਬਲੈਕ ਮਨੀ ਕਾਲੀ। ਚਾਰ ਨੰਬਰ ਪੱਪੂ ਮੂੜ ਜਿੰਦਰ ਵੈਰੋਕੇ, ਸਮੀਤ ਬਰਾੜ, ਬਰਾੜ ਫਰੈਂਡ ਗਰੁੱਪ ਸਮਾਲਸਰ ਦਾ ਕੁੱਤਾ ਉਹ ਨੀਲਾ ਡੱਬਾ ਪੱਟਾ ਲਾਲ ਮੁਕਾਬਲਾ ਗੁਰਦੀਪ ਕੰਗ ਯੂ ਐਸ ਏ, ਰਵੀ ਸਪੇਨ, ਲਾਲੂ ਮੁੰਸ਼ੀ, ਸੱਜਣ ਸੰਧੂਆ, ਸਰਿੰਦਰ ਪੱਪਰਾਲੀ ਫੌਜੀ ਗਰੁੱਪ ਦਾ ਦੀ ਕੁੱਤੀ ਅਪਸਰਾ ਲਾਲ। ਤੇ ਪੰਜ ਨੰਬਰ ਗੁਰਪਿੰਦਰ ਗਿੱਲ, ਮਨਿੰਦਰ ਸਿੱਧੂ ਦੀ ਕੁੱਤੀ ਲੀਜ਼ਾ ਨੀਲੀ ਬਾਈ। ਤੇ ਪੰਜ ਨੰਬਰ ਗੁਰਪਿੰਦਰ ਗਿੱਲ, ਮਨਿੰਦਰ ਸਿੱਧੂ ਦੀ ਕੁੱਤੀ ਲੀਜ਼ਾ ਨੀਲੀ ਬਾਈ ਦੀ ਰੇਸ ਲਈ ਭੱਜੋ ਜੀ। ਕਰ ਦਿਓ ਜੀ ਟਰੈਕ ਕਲੀਅਰ, ਡੋਰ ਆ ਰਹੀ ਹੈ ਮੇਰਾ ਵੀਰ। ਪੈਂਡਿੰਗ ਫੈਸਲਾ ਪੈਂਡਿੰਗ ਆ ਜੀ। ਤਿੰਦਾ ਵੀਰ ਝਿੰਗੜਾ, ਬਿੰਦੂ ਪਿੱਛੇ।
ਫੈਸਲਾ ਪੈਂਡਿੰਗ।
ਵਿੱਚ ਮਰਾ ਦੀ।
ਤਿੰਦਾ ਝਿੰਗੜਾ, ਬਿੰਦੂ ਡਵਿੱਡਾ ਹਰਿਆਣਾ, ਸਰਪੰਚ ਜਸਵਿੰਦਰ ਸਿੰਘ ਜੀ ਸ਼ਿੰਦਾ ਚੱਕਰ। ਧੰਨਵਾਦ ਕਰਦੇ ਆ ਬਾਈ ਦੀਪਾ ਚੱਕਰ ਕੈਨੇਡਾ, ਗੋਲੂ ਚੱਕਰ, ਇਹਨਾਂ ਵੀਰਾਂ ਵੱਲੋਂ ਵੀ ਗਰਾਊਂਡ ਬਣਾਉਣ ਦੇ ਵਿੱਚ ਬਹੁਤ ਮਦਦ ਕੀਤੀ ਗਈ ਹੈ, ਨਾਲ ਇਹ ਜਗ੍ਹਾ ਮੁਹੱਈਆ ਕਰਵਾਈ ਗਈ ਹੈ ਜੀ। ਬਹੁਤ ਬਹੁਤ ਧੰਨਵਾਦ ਜੀਪਾ ਚੱਕਰ ਕੈਨੇਡਾ ਜੀ। ਲਿਆਓ ਜੀ ਦੋ ਨੰਬਰ ਜੱਸਾ ਯੂ ਐਸ ਏ, ਹਰਜੀਤ ਅਟਾਲਾ, ਬਿੱਲਾ ਬਾਲਾ ਦੀ ਕੁੱਤੀ ਕਾਲਮੀ ਕ੍ਰਾਈਮ ਕਾਲੀ ਪੱਟਾ ਲਾਲ ਮੁਕਾਬਲਾ ਬਲਵੀਰ ਨਾਰੰਗਵਾਲ, ਸਰਬਜੀਤ ਨਾਰੰਗਵਾਲ, ਅਮਨਾ ਨਾਰੰਗਵਾਲ ਦਾ ਕੁੱਤਾ ਜੈਡ ਬਲੈਕ ਕਾਲਾ। ਛੱਡੋ ਜੀ, ਦੇਖ ਲੈਣ ਦੋ ਵੀਰੇ, ਦੇਖ ਲੈਣ ਦੋ ਪਹਿਲਾਂ ਜਿਊਰੀ ਮੈਂਬਰ ਆ ਜਿਹੜੇ ਸਾਡੇ, ਉਹਨਾਂ ਨੂੰ ਦੇਖ ਲੈਣ ਦੋ ਫਿਰ ਜੀ। ਪੱਟਾ ਲਾਲ ਜੇਤੂ ਆ ਜੀ ਜੱਸਾ ਯੂ ਐਸ ਏ, ਹਰਜੀਤ ਅਟਾਲਾ, ਬਿੱਲਾ ਅੰਬਾਲਾ ਦੀ ਕੁੱਤੀ ਕਾਲਮੀ ਕ੍ਰਾਈਮ ਕਾਲੀ,
ਸੇ ਹਰਜੀਤ ਅਟਾਲਾ।
ਇਹ ਜੇਤੂ ਆ। ਲਿਆਓ ਜੀ ਤਿੰਨ। ਚਾਰ ਨੰਬਰ ਕਰੋ ਤਿਆਰ ਪੱਪੂ ਮਰੂੜ ਜਿੰਦਰ ਵੈਰੋਕੇ, ਸਮੀਤ ਬਰਾੜ, ਬਰਾੜ ਫਰੈਂਡਸ ਗਰੁੱਪ ਸਮਾਲਸਰ ਦਾ ਕੁੱਤਾ ਓਏ ਨੀਲਾ ਡੱਬਾ ਪੱਟਾ ਲਾਲ ਮੁਕਾਬਲਾ ਗੁਰਦੀਪ ਕੰਗ ਯੂ ਐਸ ਏ, ਰਵੀ ਸਪੇਨ, ਲਾਲੀ ਮੁੰਸ਼ੀ, ਸੱਜਣ ਸਵਾਲੀ ਫੌਜੀ ਗਰੁੱਪ ਦੀ ਕੁੱਤੀ ਅਫਸਰਾ ਲਾਲ ਤੇ ਗੁਰਪਿੰਦਰ ਗਿੱਲ, ਮਨਿੰਦਰ ਸਿੱਧੂ ਇਹਨਾਂ ਦੀ ਕੁੱਤੀ ਲੀਜ਼ਾ ਨੀਲੀ ਬਾਈ ਲਈ ਭੱਜੂ। ਛੱਡੋ ਬਾਈ ਜੀ, ਹੁਣ ਡਬਲਯੂ ਨੌਂ ਸੌ ਦੇ ਪੱਟਾ ਲਾਲ ਪਾਓ ਤੇ ਬਲੈਕ ਮਨੀ ਦੇ ਚਿੱਟਾ ਪੱਟਾ ਪਾ ਕੇ ਲਿਆਓ ਜੀ।
ਲਾਲ ਪੱਟਾ ਜੇਤੂ ਆ ਜੀ ਤਿੰਨ ਨੰਬਰ ਦੇ ਵਿੱਚੋਂ ਜੱਸਾ ਯੂ ਐਸ ਏ ਹਰਜੀਤ ਅਟਾਲਾ ਬਿੱਲਾਂ ਵਾਲਾ। ਲਾਲ ਪੱਟਾ ਜੇਤੂ ਆ ਜੀ ਚਾਰ ਨੰਬਰ ਦੇ ਵਿੱਚੋਂ ਪੱਪੂ ਮਰੋੜ ਜਿੰਦਰ ਵੈਰੋਂ ਕੇ ਸਮੀਤ ਬਰਾੜ ਬਰਾੜ ਫਰੂਟ ਗਰੁੱਪ ਸਮਾਲਸਰ ਦਾ ਕੁੱਤਾ ਓਏ ਨੀਲਾ ਡੱਬਾ। ਬਾਈ ਜੀ ਬੇਨਤੀ ਹੈ ਸਾਡੇ ਦਿਖਾ ਦਿਓ, ਬਾਕੀ ਬਾਈ ਉਹਨਾਂ ਨੂੰ ਬਾਅਦ ਚ ਦਿਖਾ ਦਾਂਗੇ ਇਹਨਾਂ ਨੂੰ। ਕਰਾਓ ਜੀ ਬਾਈ ਦੀ ਰੇਸ ਪੂਰੀ, ਉਸ ਤੋਂ ਬਾਅਦ ਇੱਕ ਫੈਸਲਾ ਪੈਂਡਿੰਗ ਆ, ਫਿਰ ਰੈਸਟ ਦਾ ਟਾਈਮ ਦੇਖਦੇ ਆ। ਲਓ ਜੀ ਲੀਜ਼ਾ ਨੀਲੀ ਨੂੰ ਬਾਈ ਦੀ ਰੇਸ ਪੂਰੀ ਕਰਾਓ ਜੀ। ਗੁਰਪਿੰਦਰ ਗੱਲ, ਮਨਿੰਦਰ ਸਿੱਧੂ, ਇਹਨਾਂ ਦੀ ਕੁੱਤੀ ਲੀਜ਼ਾ ਨੀਲੀ। ਹਾਂਜੀ ਲਾਲ ਪੱਟਾ ਜੇਤੂ ਆ ਜੀ। ਹਾਂਜੀ ਉਹਨਾਂ ਨੂੰ ਕਹਿ ਲਿਆਓ, ਮੈਂ ਬੋਲਦਾ ਨਾਲ ਗਾਂ ਫੇਰ ਉਹਨਾਂ ਦੀ ਪਹਿਲੀ ਆ। ਬਾਈ ਜੀ ਆਹ ਨੋ ਕੋਰਸ ਆ ਜਿਹੜੀ ਪਹਿਲੀ ਰੇਸ ਦਾ, ਉਹ ਮੇਰਾ ਵੀਰਾ ਵੇਲੇ ਲਿਆਓ, ਆਪਾਂ ਨੋ ਕੋਰਸ ਪੂਰਾ ਕਰਾਈਏ, ਫਿਰ ਤੁਹਾਨੂੰ ਦਸ ਮਿੰਟ ਦੀ ਰੈਸਟ ਆ, ਤੁਹਾਡੀ ਦੋਰੀ ਦੁਬਾਰਾ ਫੇਰ ਪਹਿਲੀ ਆ। ਆ ਜਾਓ ਮੇਰਾ ਵੀਰ। ਗਗਨ ਇਟਲੀ ਵਿੱਕੀ ਕੱਦੋਂ ਦੀ ਕੁੱਤੀ ਟਰਬੋ ਲਾਈਟ ਲਾਲ, ਇਹਦਾ ਮੁਕਾਬਲਾ ਰਮਨਦੀਪ ਗੁਰਪ੍ਰੀਤ ਮਹਿਲ ਖੁਰ ਦੀ ਕੁੱਤੀ ਪ੍ਰਿੰਸੀਪਲ ਡੱਬੇ।
ਕੁੱਤੀ ਮੈਂ ਕਿਤੇ ਮਾੜਾ ਮੋਟਾ ਕਰਨਾ ਜਾਵੇ।
ਤੂੰ ਜਾ ਕੇ ਨਾ ਉੱਥੇ ਡੋਰ ਜਾ ਕੇ ਉੱਥੇ ਬੈਠ ਜਾ ਕਰ।
ਉੱਥੇ ਹੈਗਾ ਸੋਨੀ ਬਾਈ।
ਆ ਗਈ ਡੋਰ, ਆ ਗਈ। ਹਾਂ ਤਾਂ ਡੋਰ ਆ ਗਈ। ਚਲੋ ਲੈ ਗਿਆ ਤੇਰਾ ਪਾਲਾ ਨਹੀਂ। ਦੋਨੇ ਜੁੜੀਆਂ। ਓਏ ਇੱਧਰ ਹੀ ਖੜ, ਉਧਰ ਹੀ, ਉਧਰ ਹੀ ਖੜ, ਉਧਰ ਹੀ ਖੜ।
ਕੀ ਲੋੜ ਪੈਂਦੀ? ਆ ਜਾ, ਦੇਖ ਜਾ ਫਿਰ, ਖੜ ਜਾ ਇੱਥੇ। ਆਏ ਖੜ ਜਾ।
ਤੈਨੂੰ ਦੱਸੀ ਜਾਨਾ।
ਚਿੱਟਾ ਪੱਟਾ ਜੇਤੂ ਆ ਜੀ ਰਮਨਦੀਪ ਗੁਰਪ੍ਰੀਤ ਮਹਿਲਖੁਰ ਦੀ ਕੁੱਤੀ ਪ੍ਰਿੰਸੀ ਕੈਲ ਡੱਬੀ ਨੋ ਕੋਰਸ ਦੇ ਵਿੱਚੋਂ ਜੇਤੂ ਰਹੀ ਆ। ਪੰਜ ਤੀਹ, ਪੰਜ ਚਾਲੀ ਤੇ ਬਾਈ ਜੀ, ਪੰਜ ਵੱਜ ਕੇ ਚਾਲੀ ਮਿੰਟ ਤੇ ਅਗਲੇ ਰਾਉਂਡ ਦੀ ਇੱਕ ਨੰਬਰ ਰੇਸ।
ਕਰਨ ਨੂੰ ਨਹੀਂ ਕਰਦਾ।
ਦੋ number Jassa U S A Harjeet Atala Billa Ambala ਦਾ ਕੁੱਤਾ ਡਬਲਯੂ ਨੌਂ ਸੌ ਕਾਲਾ ਪੱਟਾ ਲਾਲ ਮੁਕਾਬਲਾ ਗੁਰਪਿੰਦਰ ਗਿੱਲ ਮਨਿੰਦਰ ਸਿੱਧੂ ਇਹਨਾਂ ਦੀ ਕੁੱਤੀ ਲੀਜ਼ਾ ਨੀਲੀ। ਤੇ ਤਿੰਨ ਨੰਬਰ ਬਾਈ ਦੀ ਰੇਸ ਲਈ ਪੱਪੂ ਮਰੂੜ ਜਿੰਦਰ ਵੈਰੋ ਕੇ ਸਮੀਤ ਬਰਾੜ ਬਰਾੜ ਫਰੈਂਡਸ ਗਰੁੱਪ ਸਮਾਲਸਰ ਦਾ ਕੁੱਤਾ ਉਹ ਨੀਲਾ ਡੱਬੇ ਨੂੰ ਤਿਆਰ ਰੱਖਿਓ। ਲੈ ਜਾਓ ਬਾਈ ਜੀ ਸਾਰੇ ਜਾਨਵਰ ਸਟਾਰਟਿੰਗ ਪੁਆਇੰਟ ਦੇ ਨੇੜੇ ਜੀ ਤਿਆਰ ਕਰਕੇ। ਟਾਈਮ ਬਾਈ ਤੁਹਾਡਾ ਉੱਪਰ ਹੋਈ ਜਾਂਦਾ ਵਾ। ਕਰ ਦਿਓ ਜੀ ਟਰੈਕ ਕਲੀਅਰ, ਜਾਨਵਰ ਪਹੁੰਚ ਗਿਆ ਜੀ।
ਟਿਕਟ ਦਿੰਦਾ ਉਹ। ਆ ਗਈ ਤੇਰੀ ਰੇਸ ਆ
ਵੀ ਨਹੀਂ, ਅੱਖ ਨਹੀਂ ਦਾ ਤੁਹਾਡੀ ਤੁਹਾਡੀ ਅੱਖਾਂ ਹੀ ਇੰਨੀਆਂ ਘੈਂਟ ਆ।
ਚਿੱਟਾ ਪੱਟਾ ਜੇਤੂ ਆ ਜੀ ਇੱਕ ਨੰਬਰ ਡੋਰ ਦੇ ਵਿੱਚੋਂ ਜੱਸਾ ਯੂ ਐਸ ਏ ਹਰਜੀਤ ਅਟਾਲਾ ਬਿੱਲਾ ਅੰਬਾਲਾ ਦੀ ਕੁੱਤੀ ਕਾਲਮੀ ਕ੍ਰਾਈਮ ਕਾਲੀ ਇਹ ਜੇਤੂ ਰਹੀ ਆ ਜੀ। ਲਿਆਓ ਜੀ ਦੋ number Jassa U S A Harjeet Atala Billa Ambala ਦਾ ਕੁੱਤਾ ਡਬਲਯੂ ਨੌਂ ਸੌ ਕਾਲਾ, ਇਹਦੇ ਲਾਲ ਪੱਟਾ ਪਾਓ ਤੇ ਮੁਕਾਬਲਾ ਗੁਰਪਿੰਦਰ ਗਿੱਲ ਮਨਿੰਦਰ ਸਿੱਧੂ ਦੀ ਕੁੱਤੀ ਲੀਜ਼ਾ ਨੀਲੀ ਤੇ ਨਾਲ ਹੀ ਓਏ ਨੀਲੇ ਡੱਬੇ ਨੂੰ ਜੀ ਬਾਈ ਦੀ ਰੇਸ ਲਈ ਤਿਆਰ ਰੱਖਿਓ।
ਹਾਂ ਬਈ, ਇਹ ਸਾਰੀ ਦਾ ਸਾਹ ਦਾ।
ਖੁੱਲੇ ਫਰਕ ਜੱਟ ਭਾਈ ਹੁਣ ਇੰਡੀਅਨ ਕਾ ਆਪਣਾ ਨਾਲ ਚਾਰ ਸੱਤ ਨਹੀਂ ਨਹੀਂ ਬਾਹਰ ਨਹੀਂ ਬਾਹਰ ਵੇਚ ਭਾਈ ਇਹਨਾਂ ਨੂੰ ਵੇਚ ਦੇ ਕਹਿੰਦਾ ਨਵੀਂ ਨਹੀਂ ਨਾ ਇੱਥੇ ਹੀ ਬਣਾਉਣਾ।
ਦੇਖ ਲੈਣ ਦਾ ਵੇਚਤਾ ਜੀ, ਮਾਰੋ ਆਪਣੇ ਵੇਚਤਾ, ਬਾਹਰਲਾ ਵੇਚਤਾ।
ਲਾਲ ਪੱਟਾ ਜੇਤੂ ਆ ਜੀ ਦੋ ਨੰਬਰ ਦੇ ਵਿੱਚੋਂ ਜੱਸਾ ਯੂ ਐਸ ਏ ਹਰਜੀਤ ਅਟਾਲਾ, ਬਿੱਲਾ ਅੰਬਾਲਾ ਦਾ ਕੁੱਤਾ ਡਬਲਯੂ ਨੌਂ ਸੌ ਤੇ ਜੇਤੂ ਰਿਹਾ।
ਇੱਕ ਆਪ ਆ ਕੇ ਬਾਹਰ ਹਰ ਗਿਆ ਉਹਨਾਂ ਦਾ ਉਹ ਵੀ ਇਹਦੇ।
ਲਓ ਜੀ, ਬਾਈ ਦੀ ਰੇਸ ਪੂਰੀ ਕਰਾਓ, ਉਸ ਤੋਂ ਬਾਅਦ ਰੈਸਟ ਦਾ ਟਾਈਮ ਬੋਲਦੇ ਆ ਜੀ। ਹਾਂਜੀ।
ਇਹ ਕਾਹਦੀ ਪਾਰਟੀ ਆ?
ਬਾਪੂ ਦਾ ਨਹੀਂ ਆ। ਮੈਂ ਸਤਾਰਾਂ ਦਿਨ ਲੰਘਾਤੇ, ਸਤਾਰਵੇਂ ਦਿਨ ਮੇਰੇ ਕੋਲ ਜਾ ਵੜਿਆ। ਮੈਨੂੰ ਲਵਾਈ ਨਹੀਂ ਭੈਣ ਚੋਦਾ ਕੱਢ ਕੇ ਮੈਨੂੰ ਦੱਸ ਵਾਲਾ ਕਦੋਂ ਕੁੱਤੀ ਲਵਾਈ ਤੇ ਜਾਈ ਚੱਕ ਕੇ ਮਾਰਿਆ ਚੰਦਾ। ਦੂਜੇ ਦਿਨ ਮੈਂ ਆਪਣੇ ਨੂੰ ਜਾ ਵੜਿਆ, ਇੱਕ ਗੰਢ ਲਿਆ ਲਵਾਈ ਭੈਣ ਨੂੰ ਮੈਂ ਗਿਆਰਾਂ ਦੇ
ਜਾਦੂ ਨੇ ਚੌਦਾਂ ਸੀ ਵੀ ਹੁਣ ਨੌ ਕਰੋੜ ਫੜ ਕੇ ਬੱਚੇ ਚੌਦਾਂ
ਅਠਾਰਵੇਂ ਦਿਨ ਤੱਕ, ਅਠਾਰਵੇਂ ਦਿਨ
ਦੇਣਾ ਕਿ ਭੈਣ ਚੋਦ ਨੇ ਵਧੀਆ ਰਹਿ ਗਿਆ, ਇਹਦਾ ਖਰਚਾ ਪਾਣੀ ਪੂਰਾ ਕੱਢ ਕੇ ਨਾਲੇ।
ਮੈਂ ਕੋ ਹੋਰ ਨਾ
ਲਾਲ ਪੱਟਾ ਜੇਤੂ ਆ ਜੀ ਪੱਪੂ ਮੂੜ ਜਿੰਦਰ ਵੈਰੋ ਕੇ ਸਮੀਤ ਬਰਾੜ, ਬਰਾੜ ਫਰੈਂਡਸ ਗਰੁੱਪ ਸਮਾਲਸਰ ਦਾ ਕੁੱਤਾ ਓਏ ਨੀਲਾ ਡੱਬਾ। ਇਹ ਭੱਜੂਗਾ ਜੀ ਹੁਣ ਇੱਕ ਨੰਬਰ ਇਸ ਜੱਸਾ ਯੂ ਐਸ ਏ ਹਰਜੀਤ ਅਟਾਲਾ, ਬਿੱਲਾ ਅੰਬਾਲਾ ਦੀ ਕੁੱਤੀ ਕਾਲਮੀ ਕ੍ਰਾਈਮ ਦੇ ਨਾਲ ਤੇ ਡਬਲਯੂ ਨੌਂ ਸੌ ਨੂੰ ਬਾਈ ਆ ਜੀ।
ਹਾਂ,
ਨਾਲੇ ਕੁੱਤੀ ਸੁੱਕੀ ਆ ਗਈ
ਪੰਜ ਪੰਤਾਲੀ ਹੋਇਆ ਜੀ, ਪਚਵੰਜਾ,
ਨਾਲ ਰਾਵੀ ਰਾਵੀ ਜਦੋਂ ਆ ਗਈ ਦੁਬਾਰੇ ਫੇਰ
ਦਸ ਮਿੰਟ ਦੀ ਰੈਸਟ ਆ ਜੀ।
ਬਾਈ।
ਰੋਟੀ ਪਾ
ਕਿੱਥੇ ਮੋਹੀ ਆਪਣੀ
ਹੋ ਜਾ ਮੇਰਾ ਵੀਰ ਪਿੱਛੇ ਥੋੜਾ ਥੋੜਾ।
ਵੇਚ ਖੜਾ ਦੇ।
ਚਿੱਟਾ ਲੱਗ।
ਪਟਾ ਲਾਲ ਜੇਤੂ ਆ ਜੀ। ਇਹਨਾਂ ਨੂੰ ਦੋ ਮੁਬਾਰਕਾਂ ਜੀ, ਫਾਈਨਲ ਦੇ ਵਿੱਚ ਪ੍ਰਵੇਸ਼ ਕਰਕੇ। ਦੋਨੇ ਜਾਨਵਰ ਇਹਨਾਂ ਦੇ ਰਹਿ ਗਏ ਜੀ ਫਾਈਨਲ ਦੇ ਵਿੱਚ।
ਪਟਾ ਲਾਲ।
ਬਾਈ ਦੀ ਰੇਸ ਕਰਾ ਦਿਓ ਜੀ ਪੂਰੀ। ਜੱਸਾ ਯੂ ਐਸ ਏ, ਹਰਜੀਤ ਅਟਾਲਾ, ਬਿੱਲਾ ਬਾਲਾ ਦੀ ਕੁੱਤੀ ਕਾਲਮੀ ਕ੍ਰਾਈਮ ਕਾਲੀ,
ਭਾਈ ਉਹਨਾਂ ਨੂੰ ਤਾਂ ਕੀ ਲੋੜ
ਇਹ ਫਾਈਨਲ ਦੇ ਵਿੱਚ ਪਹੁੰਚ ਚੁੱਕੀ ਹੈ ਜੀ। ਇਹ ਕਰਾਓ ਜੀ ਬਾਈ ਦੀ ਰੇਸ ਪੂਰੀ ਡਬਲਯੂ ਨੌਂ ਸੌ ਨੂੰ।
ਮੈਂ ਤੈਨੂੰ ਦੱਸ ਰਿਹਾ, ਉਹਦੇ ਨੇ ਇਹ ਜੰਡਾਂ ਵਾਲੇ ਚ ਉਹਦਾ ਫੋਨ ਤੋਂ ਰਿਹਾ।
ਲਾਲ ਪਟਾ ਜੇਤੂ ਆ ਜੀ ਜੱਸਾ ਯੂ ਐਸ ਏ, ਹਰਜੀਤ ਅਟਾਲਾ, ਬਿੱਲਾ ਅੰਬਾਲਾ ਦਾ ਕੁੱਤਾ ਡਬਲਯੂ ਨੌਂ ਸੌ ਕਾਲਾ। ਪੰਜ ਵੱਜ ਕੇ ਅਠਵੰਜਾ ਮਿੰਟ ਹੋ ਗਏ, ਦਸ ਮਿੰਟ ਦੀ ਰੈਸਟ ਆ ਜੀ। ਛੇ ਅੱਠ ਤੇ ਲਿਆਇਓ ਮੇਰਾ ਵੀਰ। ਦੋਨੇ ਕੁੱਤੇ ਤੁਹਾਡੇ ਸਟ੍ਰੈਸ ਦੇ ਬੱਚੇ ਨੇ ਜੀ। ਬਾਈ ਰਾਜੂ ਵਾਲਾ, ਸੁੱਖਾ ਕੈਨੇਡਾ, ਇਹਨਾਂ ਵੀਰ ਕੋਲ ਜਿਹੜਾ ਕੁੱਤਾ ਇੰਪੋਰਟ ਕਰਾਇਆ ਸੀ ਸੀ ਸਟ੍ਰੈਸ, ਉਸ ਜਾਨਵਰ ਦੇ ਬੱਚੇ ਨੇ ਜੀ।
ਮੇਰੇ ਭਾਈ ਨਿੱਕੇ ਹੋਣਗੇ ਨਾ।
ਇਲਾਕੇ ਬੰਦ ਹੋ ਜਾਣੇ ਆ।
ਦੋਰੀ ਦੌਰ ਆ ਗਈ।
ਦੌੜ ਆ ਗਈ ਵੀਰੇ, ਕਲੀਅਰ ਕਰ ਦਿਓ। ਲਾਲ ਪਟਾ ਜੇਤੂ ਆ ਜੀ ਜੱਸਾ ਯੂ ਐਸ ਏ, ਹਰਜੀਤ ਅਟਾਲਾ, ਬਿੱਲਾ ਬਾਲਾ ਦੀ ਕੁੱਤੀ ਕਾਲਮੀ ਕ੍ਰਾਈਮ ਅੱਜ ਦੇ ਮੇਲੇ ਦੀ ਵਿਨਰ ਰਹੀ ਆ, ਫਸਟ ਆ ਜੀ ਇਹ ਫੀਮੇਲ। ਦੂਜੇ ਤੇ ਇਹਨਾਂ ਦਾ ਹੀ ਕੁੱਤਾ ਜੱਸਾ ਯੂ ਐਸ ਏ, ਹਰਜੀਤ ਅਟਾਲਾ ਦਾ ਕੁੱਤਾ ਡਬਲਯੂ ਨੌਂ ਸੌ। ਤੀਜੇ ਤੇ ਪੱਪੂ ਮਰੋੜ ਜਿੰਦਰ ਬਾਰੂ ਕੇ ਸਮੀਤ ਬਰਾੜ, ਬਰਾੜ ਫੈਨਸ ਗਰੁੱਪ ਸਮਾਲਸਰ ਦਾ ਕੁੱਤਾ ਉਹ ਨੀਲਾ ਡੱਬਾ। ਬਾਕੀ ਦਿੰਦੇ ਆ ਜੀ ਰਿਜ਼ਲਟ।